ਲੱਗدا نویں نویں ਚੌਧਰੀ ਬਣੇ ਹੋ ਕਿਤੇ۔
او ਨਵੇਂ ਨਵੇਂ ਨਹੀਂ ਜੇ, ਜੱਦੀ ਪੁਸ਼ਤੀ ਚੌਧਰੀ ਆ।
ਇਹ 150 ਦਾ ਕਿਹੜਾ ਰੌਲਾ ਏ?
ਓ 150 ਦੀ ਗੱਲ ਨਹੀਂ, ਗੱਲ ਬੰਦੇ ਦੀ ਅਨਾ ਦੀ ਹੁੰਦੀ ਆ। ਜਦੋਂ ਇੱਕ ਵਾਰੀ ਆਖਿਆ ਵੀ 1000 ਰੁਪਈਆ ਕਟਾਉਣਾ ਆ।
ਆਓ ਮੇਰੇ ਨਾਲ।
ਚੱਲ ਵਿਖਾ ਮੈਨੂੰ ਕਿਹੜੀ ਗੱਡੀ ਆ।
ਇਹ ਤੋਂ ਹਰ ਪਾਸੇ ਸਾਡਾ ਟਾਈਮ ਨਿਕਲਦਾ। ਇਸਲਾਮਾਬਾਦ, ਪਿਸ਼ਾਵਰ, ਮੁਲਤਾਨ, ਚਿਸ਼ਤੀਆਂ, ਸਿਆਲਕੋਟ, ਲਾਹੌਰ। ਆਓ ਤੁਸੀਂ।
ਮੈਂ ਨਾ ਤਰੀਕ ਤੇ ਜਾਣਾ ਆ ਤੇ ਮੈਂ ਦੱਸ ਦੇਵਾਂ ਵੀ ਮੈਨੂੰ ਨਾ ਟਾਈਮ ਨਾਲ ਪਹੁੰਚਾਓ। ਮੈਂ 150 ਰੁਪਈਆ ਇੱਕ ਪੈਰ ਨਹੀਂ ਰੱਖਣਾ ਪਊਗਾ ਮੈਂ ਜਿੰਨੀ ਦੇਰ ਮੈਨੂੰ ਪੈਸੇ ਨਾ ਲੱਭੇ।
ਤੁਸੀਂ ਗੱਡੀ ਵੇਖ ਲਓ, ਤੁਸੀਂ 150 ਨੂੰ ਹੱਥ ਦੇਣਾ। ਆਹ ਦੇਖ ਗੱਡੀ, ਬਾਹਰੋਂ ਵੇਖ, ਆਹ ਦੇਖੋ।
ਕੀ ਵੇਖਾਂ ਇਹਦਾ?
ਬਾਬਾ ਜੀ, ਕਿੰਨੀ ਸੋਹਣੀ ਗੱਡੀ, ਇਹੋ ਜਿਹੀ ਗੱਡੀ 'ਚ ਕਦੀ ਗਏ ਹੋ?
ਓ ਨਹੀਂ ਗਏ ਜੀ, ਇੱਕ ਵਾਰੀ ਜਾਵਾਂਗੇ ਤੇ ਪਤਾ ਲੱਗੂਗਾ ਨਾ।
ਹਾਂ। ਸੀਟ ਨੰਬਰ ਤੁਹਾਡੀ 19 ਆ, 19। ਇਹਦੇ 'ਚ 19-20 ਨਹੀਂ ਹੋਣੀ। ਤੇ ਸਿਗਰਟ ਅੰਦਰ ਨਹੀਂ ਪੀਣਾ ਬਾਬਾ ਜੀ। ਨਹੀਂ, ਅੰਦਰ ਮਾਹੌਲ ਖਰਾਬ ਆ, ਅੰਦਰ ਲਿਖਿਆ ਸਿਗਰਟ ਪੀਣਾ ਮਨ੍ਹਾ ਹੈ। ਹੈਂ? ਸਿਗਰਟ ਸੁਗਰਟ ਇੱਥੇ ਬਹਿ ਕੇ ਪੀ ਲਾ, ਇੱਥੇ ਬਹਿ ਜਾ।
ਲੈ ਮੈਂ ਚੌਧਰੀ ਹੋ ਕੇ ਤੇ ਇੱਥੇ ਥੜੀਆਂ ਤੇ ਬਹਵਾਂ, ਲਾਗੇ ਵੈਪਰ ਪਏ ਆ, ਚੌਧਰੀ ਉੱਥੇ ਬਹਵੇ ਹੈ।
ਬਾਬਾ ਜੀ, ਸਿਗਰਟ ਦੀ ਇਜਾਜ਼ਤ ਵੀ ਹੈਗੀ, ਉੱਤਰ ਕੇ ਪੀ ਲੈਣਾ।
ਓ ਇਜਾਜ਼ਤ, ਸਿਗਰਟ ਦੀ ਇਜਾਜ਼ਤ ਗੌਰਮਿੰਟ ਵੱਲੋਂ ਲੈਣੀ ਪੈਣੀ ਸਾਨੂੰ? ਅਸੀਂ ਚੌਧਰੀ ਆ, ਜਿੱਥੇ ਮਰਜ਼ੀ ਬਹਿ ਕੇ ਸਿਗਰਟ ਪੀਏ।
ਵਿੱਚ ਲੋਕ ਬੈਠੇ ਹੁੰਦੇ ਨੇ, ਇਰੀਟੇਟ ਹੁੰਦੇ ਨੇ, ਸਮੈਲ ਨਹੀਂ। ਸਿਗਰਟ ਕੋਈ ਅੱਛੀ ਚੀਜ਼ ਆ?
ਓ ਸਿਗਰਟ ਚੰਗੀ ਆ, ਬੜਾ ਸਕੂਨ ਦਿੰਦੀ ਆ।
ਕਰਾ ਲਾ ਕੈਂਸਰ ਇੱਥੇ ਬਹਿ ਕੇ, ਪੀ ਲਾ ਪਹਿਲਾਂ।
ਓ ਧੱਕੇ ਨਾ ਮਾਰ, ਓ ਚੌਧਰੀ ਨੂੰ ਧੱਕੇ ਨਾ ਮਾਰ।
ਮੈਂ ਤੇ ਤੈਨੂੰ ਆਰਾਮ ਨਾਲ ਕਹਿੰਦਾ ਬਾਬਾ ਜੀ, ਆਓ ਗੱਡੀ ਤੇ ਦੇਖੋ ਅੰਦਰ ਆਓ ਇੱਧਰ।
ਕਿੱਥੇ?
ਇੱਧਰ ਮੈਂ ਚੈਕਿੰਗ ਕਰਾਉਣੀ ਆ, ਕੌਣ ਵੀ ਆ।
ਕਰ ਲਓ ਚੈੱਕ।
ਇਹ ਕੀ ਹੈ?
ਹੈਂ?
ਆਹ ਕੀ ਹੈ?
ਵੇਸਕੋਟ ਆ, ਕੀ ਆ ਇਹਦੇ 'ਚ?
ਕੋਈ ਲੋਹੇ ਦੀ ਚੀਜ਼ ਹੈ?
ਓ ਲੋਹੇ ਦੀ ਚੀਜ਼ ਮੈਂ ਕਬਾੜ ਲਈ ਫਿਰਦਾ ਨਾਲ।
ਆਹ ਬਟਨ ਲੱਗੇ ਭਾਈ। ਮੈਂ ਚੈੱਕ ਕਰਾਓ ਬੈਗ। ਇਹ ਕੀ ਹੈ ਵਿੱਚ?
ਹੈਂ?
ਹਾਂ ਜੀ, ਫੋਟੋ ਹੋਰ ਇੱਕ ਚੈੱਕ ਕਰਾਓ, ਕੀ ਹੈ ਵਿੱਚ?
ਭਾਈਆ, ਘਿਓ ਆ ਤੇ ਤੈਨੂੰ ਚੈੱਕ ਕਰਾ ਦਾਂਗਾ ਤੇ ਮੁੜ ਕੇ ਮੈਂ ਕੀ ਲਈ ਜਾਣਾ ਏ?
ਆ ਲਿਆਓ ਸਮਾਨ ਇਹਦੇ।
ਓ ਛੱਤ ਤੇ ਰੱਖ ਸਮਾਨ ਮੇਰਾ।
ਹੈਂ?
ਛੱਤ ਤੇ ਰੱਖ ਬੈਗ।
ਓਏ ਛੱਤ ਵਾਲੀਆਂ ਗੱਡੀਆਂ ਨਹੀਂ ਬਾਬਾ, ਛੱਤ ਤੇ ਰੱਖ। ਉੱਤੋਂ ਤੇਰਾ ਸਮਾਨ ਉੱਡ ਜਾ। ਇੱਥੇ ਕਿਹੜੀ ਛੱਤ ਆ? ਨਹੀਂ, VIP ਗੱਡੀਆਂ ਕੋਹਿਸਤਾਨ ਵਾਲਿਆਂ ਦੀਆਂ। ਉਹ ਕਹਿੰਦੇ ਛੱਤ ਵਾਲੇ ਬੜੀ ਦੇਰ ਬਾਅਦ ਹੀ ਚੱਲਣਾ ਨਾ।
ਓਏ ਮੈਂ ਆਪਣੇ ਕੋਲ ਰੱਖਣਾ ਇਹਦੇ ਚ ਨਾ, ਓ ਕਾਕਾ, ਇਹਦੇ ਚ ਨਾ ਜ਼ਰੂਰੀ ਸਮਾਨ ਆ।